ਸਿੰਘ ਨੂੰ ਲਾਉਣੇ ਗੁਰੂ ਦੇ
ਇੱਥੋਂ ਸ਼ੁਰੂ ਹੋ ਜਾਊਗੀ ਗੁਫਾ।
ਐ ਕਰ
ਤੇ ਬਾਕੀ ਹਨੇਰੇ ਦੇ ਥੋੜਾ ਹਨੇਰਾ ਜਿਹਾ ਹੋਊਗਾ, ਜ਼ਰੂਰ ਦੇਖਿਓ। ਆ ਜਾਓ ਸਾਰੇ। ਲਵੋ ਜੀ, ਵਾਹਿਗੁਰੂ ਦਾ ਨਾਮ, ਬਾਬਾ ਸ਼ਿਵ ਜੀ ਕਰ ਭਲੀ। ਫਿਰ ਜਾਈਏ, ਗੁਫਾ ਬਹੁਤ ਛੋਟੀ ਹੈ।
ਓ ਵਾਹਿਗੁਰੂ, ਓ ਹੋ ਯਾਰ, ਆਹ ਤਾਂ
ਬਾਈ ਲਗਭਗ ਧਰਤੀ ਤੋਂ
ਲਓ ਜੀ।
ਘੱਟੋ ਘੱਟ ਇੱਕ ਹਜ਼ਾਰ
ਲਓ ਜੀ।
ਐਸ ਗੁਫਾ ਜੀ ਕੋਈ ਬਣਿਆ ਹੈ।
ਅਸੀਂ
ਇਹ ਗੁਰੂ ਦਾ ਸਿੰਘ ਜਾਊ ਅੱਗੇ, ਚੱਲ ਲੰਬੀ ਥਾਂ, ਚਲੋ।
ਬੈਗ ਵਗੈਰਾ ਲਾ ਦਈਏ। ਅਸੀਂ ਬੈਗ ਪਿੱਠੂ ਬੜੇ ਵੱਡੇ ਵੱਡੇ ਬੰਨੇ ਹੋਏ, ਇਹ ਲਾ ਦਈਏ।
ਇੱਕ ਹਜ਼ਾਰ ਕਿਲੋਮੀਟਰ ਉੱਤੇ ਚੜ੍ਹ ਕੇ ਆਏ ਆ।
ਇੱਥੇ ਕਹਿੰਦੇ ਮਹਾਰਾਜ ਨੇ ਤਪ ਕੀਤਾ ਸੀ।
ਸ਼ਿਵ ਗੁਫਾ।
ਸ਼ਿਵ ਗੁਫਾ ਬ੍ਰੰਗ ਮੁੰਦਲੋਤਾ ਓਮ। ਇਹ ਇੱਥੇ
ਮੈਂ ਵੀ ਬਾਬੇ
ਹਰ ਜਪ ਕਹਿੰਦਾ ਮੈਂ ਨਹੀਂ ਜਾਂਦਾ।
ਇਹ ਬਾਈ ਬਹੁਤ ਪ੍ਰਾਚੀਨ ਗੁਫਾ ਹੈ, ਆਗਮਨ ਪਰ ਆਪਕਾ ਸਵਾਗਤ ਹੈ। ਬਹੁਤ ਪੁਰਾਣੀ ਗੁਫਾ ਹੈ, ਘੱਟੋ ਘੱਟ ਕਹਿ ਸਕਦੇ ਹਾਂ ਆਪਾਂ ਨੂੰ ਦੋ ਢਾਈ ਸੌ ਸਾਲ ਨਾ ਅਨੁਮਾਨ ਹੈ।
ਪ੍ਰਾਚੀਨ ਸ਼ਿਵ ਗੁਫਾ।
ਕਹਿ ਸਕਦੇ ਹਾਂ, ਕੀ ਪਤਾ
ਆਗਮਨ ਪਰ ਆਪਕਾ ਸਵਾਗਤ ਹੈ। ਬਾਬਾ ਜੀ ਸਵਾਗਤ ਕਰਦੇ ਆ ਜੀ ਅੱਗੇ।
ਚੱਲ ਯਾਰ।
ਆਇਆਂ ਨੂੰ।
ਨਹੀਂ ਆ।
ਚਲੋ ਜੀ।
ਬਾਬਾ ਹੀ ਨਹੀਂ ਜਾਣਦੇ ਲੈ।
ਵਾਹਿਗੁਰੂ ਜੀ।
ਗੁਰੂ ਦਾ ਮੈਂ ਇਹਦੇ ਪਿੱਛੇ ਤੂੰ ਲੱਗ।
ਵਾਹਿਗੁਰੂ ਜੀ। ਨਹੀਂ।